ਜੀ ਦੋਸਤੋ, ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆਂਗੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਹ ਦੇਖੋ ਜੀ, ਆਪਾਂ ਨੇ ਪਿੱਛੇ ਆਪਾਂ ਨੇ ਫਾਸਟ ਫੂਡ ਦੀ ਟਰਾਲੀ ਬਣਾਈ ਹੈ ਜੀ। ਤੇ ਆਪਾਂ ਹੁਣ ਪੰਜਾਬੀ ਵੀਰਾਂ ਨੂੰ ਆਪਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬਾਈ ਜੀ, ਦੱਬ ਕੇ ਸਾਥ ਦਿਓ। ਪਹਿਲਾਂ ਤਾਂ ਆਪਾਂ ਇਹ ਕਹਿੰਦੇ ਹਾਂ ਕਿ ਜਿਵੇਂ ਵੀ ਆਪਾਂ ਹਰ ਬੰਦਾ ਕਹਿੰਦਾ ਗਾ ਵੀ ਪੰਜਾਬ ਨੂੰ ਬਚਾਓ ਯਾਰ, ਪੰਜਾਬ ਨੂੰ ਭਈਏ ਭਜਾਉਣੇ ਨੇ, ਆਪਾਂ ਨੇ ਪੰਜਾਬ ਬਚਾਉਣਾ ਹੈ, ਕੋਈ ਕਾਰੋਬਾਰ ਕਰਕੇ ਦਿਖਾਉਣਾ ਹੈ। ਜੇ ਹੁਣ ਆਪਾਂ ਨੇ ਕਾਰੋਬਾਰ ਕਰਿਆ ਹੈ, ਬਾਈ ਆਹ ਦੇਖੋ, ਵਧੀਆ ਚੀਜ਼ ਬਣਾਈ ਹੈਗੀ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਵੀ ਕਿਵੇਂ ਸਾਫ਼ ਸਫਾਈ ਰੱਖਦੇ ਆਂਗੇ ਤੇ ਵਧੀਆ ਚੀਜ਼ ਹੈਗੀ। ਔਰ ਫਾਸਟ ਫੂਡ ਦੀ ਆਪਾਂ ਨੇ ਇਹ ਟਰਾਲੀ ਕਰੀ ਹੈਗੀ। ਹੁਣ ਆਪਾਂ ਜੇ ਭਈਆਂ ਦੇ ਬਰਾਬਰ ਕੰਮ ਕਰਕੇ ਦਿਖਾ ਰਹੇ ਆਂਗੇ ਤਾਂ ਤੁਸੀਂ ਉਹਦਾ ਸਾਥ ਦਿਓ ਵੱਧ ਤੋਂ ਵੱਧ। ਇਹ ਆਪਣੀ ਲੋਕੇਸ਼ਨ ਹੈ ਜੋ ਇੱਧਰ ਚੰਨੋ ਪਿੰਡ ਪੈਂਦਾ ਗਾ, ਚੰਨੋ ਪਿੰਡ ਤੋਂ ਨੈਸ਼ਨਲ ਹਾਈਵੇ ਦੇ ਉੱਤੇ ਲੱਗੀ ਹੋਈ ਹੈਗੀ। ਆਹ ਰੇਟ ਵੀ ਤੁਹਾਡੇ ਸਾਹਮਣੇ ਚੱਲ ਰਹੇ ਨੇਗੇ ਔਰ ਤੁਸੀਂ ਦੇਖ ਸਕਦੇ ਹੋਗੇ ਆਪਾਂ ਨੇ ਵਧੀਆ ਸਾਫ਼ ਸਫਾਈ, ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਵੀ ਆਪਣੀ ਸਾਫ਼ ਸਫਾਈ ਹੈ। ਜੇ ਤਾਂ ਵੀਰੇ ਦੇਖੋ ਆਪਣਾ ਸਾਥ ਦੇਵੋਗੇ ਪੰਜਾਬੀ ਵੀਰਾਂ ਦਾ ਤਾਂ ਇਹ ਚੀਜ਼ ਵਧੀਆ ਚੱਲੂਗੀ, ਨਹੀਂ ਵੀਰੇ ਦਿਲ ਟੁੱਟ ਜਾਂਦਾ ਗਾ ਵੀ ਹਾਂ ਬਈ ਆਪਣੇ ਪੰਜਾਬੀ ਵੀਰ ਪੰਜਾਬੀ ਦਾ ਸਾਥ ਦਿਆ ਕਰੋ ਯਾਰ। ਆਪਾਂ ਤਾਂ ਕਹਿੰਦੇ ਆਂਗੇ ਵੀ ਆਪਣੇ ਕੋਲ ਜੇ ਬੰਦਾ ਕੋਈ ਬਾਈ ਕੰਮ ਵੀ ਸਿੱਖਣਾ ਚਾਹੁੰਦਾ, ਆਪਾਂ ਕੰਮ ਵੀ ਸਿਖਾਵਾਂਗੇ, ਆਪਾਂ ਬੰਦੇ ਦੀ ਹੈਲਪ ਵੀ ਕਰਾਂਗੇ, ਆਪਾਂ ਬੰਦੇ ਨੂੰ ਇਹੋ ਜਿਹਾ ਨਵਾਂ ਰੁਜ਼ਗਾਰ ਵੀ ਖੋਲ੍ਹ ਕੇ ਦਵਾਂਗੇ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਪੰਜਾਬੀ ਵੀਰ ਇੱਥੇ ਰਹਿ ਕੇ ਕੰਮ ਕਰਨ, ਜੋ ਕਿ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇਗੇ। ਬਾਕੀ ਸਾਥ ਦਵੋਗੇ ਤਾਂ ਹੀ ਇਹ ਚੀਜ਼ ਸੰਭਵ ਹੋਊਗੀ। ਔਰ ਬਹੁਤ ਧੰਨਵਾਦ ਕਰਦੇ ਆਂਗੇ ਜਿਹੜੇ ਵੀਰ ਆਉਂਦੇ ਵੀ ਨੇ। ਬਾਕੀ ਵੀਰੇ ਦੱਬ ਕੇ ਇਹ ਚੀਜ਼ ਨੂੰ ਸ਼ੇਅਰ ਕਰ ਦਿਓ। ਆਜੋ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆਂਗੇ ਇਹ ਚੀਜ਼ ਦੀ ਕਿਵੇਂ ਬਣੀ ਹੋਈ ਆ। ਵੀਰੇ ਸਾਫ਼ ਸਫਾਈ ਦੇਖੋ ਤੁਸੀਂ। ਬਾਕੀ ਤੁਸੀਂ ਭਈਆਂ ਦੇ ਵੀ ਖਾਂਦੇ ਆਂਗੇ ਆਪਾਂ। ਬਾਕੀ ਤੁਸੀਂ ਅੰਦਰੋਂ ਦੇਖ ਸਕਦੇ ਹੋਗੇ ਕਿਵੇਂ ਸਾਫ਼ ਸਫਾਈ ਸਾਰੀ ਚੀਜ਼, ਆਪਣੀ ਮੈਨੇਜਮੈਂਟ ਸਾਰਾ, ਆਪਾਂ ਜਿੱਦਾਂ ਡਸਟਬਿਨ ਲੱਗੇ ਨੇਗੇ ਪਾਣੀ ਧੋਣ ਦਾ, ਸਾਰਾ ਫਾਸਟ ਫੂਡ ਦਾ ਐਨ ਵਧੀਆ ਸਾਫ਼ ਸਫਾਈ ਹੈਗੀ। ਵੀਰੇ ਇਸ ਚੀਜ਼ ਨੂੰ ਦੱਬ ਕੇ ਸ਼ੇਅਰ ਕਰ ਦਿਓ। ਲੋਕੇਸ਼ਨ ਆਪਾਂ ਫੇਰ ਦੱਸ ਦਿੰਦੇ ਆਂਗੇ, ਇਹ ਚੰਨੋ ਪਿੰਡ ਦੇ ਵਿੱਚ ਲੱਗੀ ਹੋਈ ਆ। ਪਟਿਆਲਾ ਤੋਂ ਸੰਗਰੂਰ ਰੋਡ ਦੇ ਉੱਤੇ ਚੰਨੋ ਪਿੰਡ ਆਉਂਦਾ ਗਾ, ਚੰਨੋ ਪਿੰਡ ਦੇ ਨਾਲ ਲੱਗੀ ਹੋਈ ਆ, ਨਾਲ ਹੀ ਗੁਰਦੁਆਰਾ ਸਾਹਿਬ ਹੈ, ਨਾਲ ਸਕੂਲ ਹੈ, ਸਕੂਲ ਦੇ ਅੱਗੇ ਲੱਗੀ ਹੋਈ ਆ ਇਹ ਚੀਜ਼ ਆਪਣੀ ਜੋ ਦੁਕਾਨ ਆਪਾਂ ਨੇ ਬਣਾਈ ਹੈਗੀ। ਵੀਰੇ ਹੁਣ ਇਹ ਸਾਥ ਤਾਂ ਤੁਹਾਡਾ ਹੀ ਹੈ, ਆਪਾਂ ਖਾਂਦੇ ਹਰ ਜਗ੍ਹਾ, ਪਰ ਆਏਂ ਆ ਵੀ ਚਲੋ ਜੇ ਪੰਜਾਬੀ ਬੰਦੇ ਦਾ, ਵੀਰ ਦਾ ਸਾਥ ਦਵੋਗੇ ਤਾਂ ਆਪਾਂ ਇਸ ਚੀਜ਼ ਨੂੰ ਤਰੱਕੀ ਕਰਾਂਗੇ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਲਿਆਂ ਦਾ, ਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਸਤਿ ਸ੍ਰੀ ਅਕਾਲ, ਧੰਨਵਾਦ।